ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਲੈ ਕੇ ਹਾਜ਼ਰ ਹਾਂ ਤੇ ਤਿੰਨ ਕੋਰਟਾਂ ਜਿਹੜੀਆਂ ਪੰਜਾਬ ਦੀਆਂ ਨੇ, ਉਹਨਾਂ ਨੂੰ ਉਡਾਉਣ ਦੀ ਧਮਕੀ ਦਿੱਤੀ ਗਈ ਹੈ। ਜਿਹੜਾ ਫਿਰੋਜ਼ਪੁਰ, ਮੋਗਾ ਅਤੇ ਰੋਪੜ ਦੀ ਜਿਹੜੀ ਅਦਾਲਤ ਹੈ, ਉਸ ਨੂੰ ਉਡਾਉਣ ਦੀ ਜਿਹੜੀ ਧਮਕੀ ਆ ਗਈ ਹੈ ਤੇ ਪੁਲਿਸ ਜਿਹੜੀ ਹੈ ਉਹ ਮੁਸਤੈਦੀ ਨਾਲ ਜਾਂਚ ਕਰ ਰਹੀ ਹੈ ਤੇ ਐਸਐਸਪੀ ਸਾਹਿਬ ਵੱਲੋਂ ਕਿਹਾ ਗਿਆ ਕਿ ਅਸੀਂ ਜਾਂਚ ਕਰ ਰਹੇ ਹਾਂ ਤੇ ਜਿਹੜੇ ਇੱਥੇ ਜੱਜ ਨੇ, ਉਹਨਾਂ ਦੀ ਆਫੀਸ਼ੀਅਲ ਜਿਹੜੀ ਸਾਈਟ ਹੈ ਜਾਂ ਜਿਹੜੀ ਆਈਡੀ ਆ, ਉਸ ਦੇ ਉੱਤੇ ਜਿਹੜੀ ਧਮਕੀ ਆਈ ਹੈ ਤੇ ਅਸੀਂ ਜਾਂਚ ਕਰਕੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਫੜਾਂਗੇ। ਤੇ ਕੀ ਕਹਿਣਾ ਉਹਨਾਂ ਦਾ, ਉਹ ਤੁਹਾਨੂੰ ਦਿਖਾਉਂਦੇ ਹਾਂ।
ਜਿਹੜਾ ਇੱਥੇ ਅਫੀਸ਼ੀਅਲ ਈਮੇਲ ਆਈਡੀ ਹੈਗੀ ਡਿਸਟ੍ਰਿਕਟ ਐਂਡ ਸੈਸ਼ਨ ਜੱਜ ਸਾਹਿਬ ਦੀ ਮੋਗਾ ਦੀ, ਉਹਨਾਂ ਦੇ ਮੇਲ ਤੇ ਇੱਕ ਥ੍ਰੈਟਨਿੰਗ ਮੇਲ ਆਈ ਹੈ। ਉਹਦੇ ਸੰਬੰਧੀ ਅਸੀਂ ਜਿਹੜੇ ਨੈਸੈਸਰੀ ਸਿਕਿਉਰਿਟੀ ਮੇਜਰਸ ਨੇ, ਉਹ ਸਾਰੇ ਲੈ ਰਹੇ ਹਾਂ। ਜਿਹੜੀ ਸਾਡੀ ਸਟੈਂਡਰਡ ਡਰਿਲ ਬਣੀ ਹੋਈ ਹੈ, ਉਹ ਸਾਰੀ ਅਸੀਂ ਫੋਲੋ ਕਰ ਰਹੇ ਹਾਂ। ਇੱਥੇ ਸਾਰੀ ਚੈਕਿੰਗ ਜਿਹੜੀ ਹੈ, ਉਹ ਸਾਡੀ ਚੱਲ ਰਹੀ ਹੈ। ਐਂਟੀ ਸਾਬੋਟਾਜ ਚੈਕਿੰਗ ਟੀਮਸ ਤੇ ਬਾਕੀ ਸਾਰੀ ਪੁਲਿਸ ਟੀਮਸ ਹੈ, they are on the job ਤੇ ਅਸੀਂ ਜੋ ਨੈਸੈਸਰੀ ਮੇਜਰਸ ਹੈ, ਉਹ ਸਾਰੇ ਅਸੀਂ ਲੈ ਰਹੇ ਹਾਂ।
ਅਹ ਕਿਸ ਤਰ੍ਹਾਂ ਦੀ ਥ੍ਰੈਟ ਹੈ ਸਰ? ਕਿਹਦੇ ਵੱਲੋਂ ਮੇਲ ਆਈ ਹੋਈ ਹੈ?
ਉਹ ਸਾਰਾ ਜਿਹੜਾ ਹੈ ਇਨਵੈਸਟੀਗੇਸ਼ਨ ਦਾ ਪਾਰਟ ਹੈ, ਉਹ ਸਾਰਾ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ। ਅੱਗੇ ਜਿਹੜੀ ਵੀ ਕੋਈ ਡਿਵੈਲਪਮੈਂਟਸ ਹੋਣਗੀ, ਉਹ ਅਸੀਂ ਤੁਹਾਨੂੰ ਦੱਸ ਦੇਵਾਂਗੇ, ਬਟ ਜਿਹੜੀ ਨੈਸੈਸਰੀ ਸਿਕਿਉਰਿਟੀ ਡਰਿਲ ਹੈ, ਉਹ ਸਾਰੀ ਅਸੀਂ ਫੋਲੋ ਕਰਦੇ ਹੋਏ ਤੇ ਸਾਰੇ ਕੋਰਟ ਕੰਪਲੈਕਸ ਦੀ ਅਸੀਂ ਚੈਕਿੰਗ ਅੱਜ ਕਰਾ ਰਹੇ ਹਾਂ।
ਸਰ, ਬੰਦ ਰਹੂਗਾ ਕੋਰਟ ਕੰਪਲੈਕਸ?
ਉਹ ਸਾਰਾ ਤੁਹਾਨੂੰ ਜਿਹੜੇ ਹੈਗੇ ਕੋਰਟ ਦੇ ਆਫੀਸਰਸ, ਉਹ ਤੁਹਾਨੂੰ ਦੱਸ ਸਕਦੇ ਆ। ਅਸੀਂ ਹੁਣ ਇਸ ਟਾਈਮ ਇੱਥੇ ਸਾਡੀ ਜਿਹੜੀ ਹੈ ਉਹ ਚੈਕਿੰਗ ਚੱਲ ਰਹੀ ਹੈ।
ਸਰ, ਮੇਲ ਕਿਸ ਤਰ੍ਹਾਂ ਦੀ ਆਈ ਹੈ? ਕੋਈ ਆਰਡੀਐਕਸ ਵਗੈਰਾ ਜਾਂ ਬਲਾਸਟ ਵਗੈਰਾ ਦੀ ਕੋਈ?
ਉਹ ਵੀ ਸਾਰਾ ਸਾਡਾ ਜਿਹੜਾ ਇਨਵੈਸਟੀਗੇਸ਼ਨ ਦਾ ਪਾਰਟ ਹੈ, ਉਹ ਤੁਹਾਨੂੰ after investigation, after thorough verification ਅਸੀਂ ਸਾਰਾ ਤੁਹਾਨੂੰ ਦੱਸਾਂਗੇ। ਹਜੇ ਆਹੀ ਹੈ ਕਿ ਸਾਡੀ ਇੱਥੇ ਚੈਕਿੰਗ ਚੱਲ ਰਹੀ ਹੈ। ਅਸੀਂ ਇਹਨੂੰ ਪੂਰੇ ਨੂੰ ਇਵੈਕੂਏਟ ਕਰਾ ਕੇ, ਇੱਥੋਂ ਖਾਲੀ ਕਰਾ ਕੇ ਤੇ ਇੱਕ ਇੱਕ ਚੀਜ਼ ਦੀ ਅਸੀਂ ਥੋਰੋਲੀ ਚੈਕਿੰਗ ਕਰ ਰਹੇ ਹਾਂ। ਜਿਹੜੀ ਸਾਡੀ ਡਰਿਲ ਬਣੀ ਹੋਈ ਹੈ, ਐਸਓਪੀ ਬਣੀ ਹੋਈ ਹੈ, ਉਹਨੂੰ ਅਸੀਂ ਪ੍ਰੋਪਰਲੀ ਫੋਲੋ ਕਰ ਰਹੇ ਹਾਂ।
ਕਿਹੜੀਆਂ ਕਿਹੜੀਆਂ ਟੀਮਾਂ ਸਰ?
ਇੱਥੇ ਐਂਟੀ ਸਾਬੋਟਾਜ ਚੈੱਕ ਟੀਮਸ ਜਿਹੜੀ ਹੈ, ਉਹ ਸਾਡੀਆਂ ਲੱਗੀਆਂ ਹੋਈਆਂ ਨੇ। ਡੌਗ ਸਕੁਆਡ ਟੀਮ ਵੀ ਸਾਡੀ ਇੱਥੇ ਹੈਗੀ ਹੈ। ਜਿਹੜੀ ਵੀ ਟੀਮਸ ਹੈਗੀਆਂ ਨੈਸੈਸਰੀ, ਉਹ ਸਾਰੀ ਔਨ the ground ਹੈਗੀ। ਸਾਡੇ ਸਾਰੇ ਸੀਨੀਅਰ ਆਫੀਸਰਸ ਵੀ ਹੈਗੇ ਨੇ ਤੇ ਉਹ ਅਸੀਂ ਜਿਹੜੀ ਸਾਰੇ ਕਰ ਰਹੇ ਹਾਂ।
ਸਰ, ਇਹ ਕੋਰਟ ਦੇ ਨਾਲ ਚੈਂਬਰਾਂ ਨੂੰ ਵੀ ਖਾਲੀ ਕਰਾਇਆ ਗਿਆ ਜਾਂ?
ਉਹ ਸਾਰੇ ਪਾਸੇ ਸਾਡੀ ਸਿਕਿਉਰਿਟੀ ਚੈਕਿੰਗ ਚੱਲ ਰਹੀ ਹੈ। ਜਿੱਥੇ ਜਿੱਥੇ ਵੀ ਸਾਨੂੰ ਲੱਗ ਰਿਹਾ ਹੈ, ਉਹ ਸਾਰਾ ਅਸੀਂ ਚੈੱਕ ਕਰਕੇ, ਇੱਕ ਵਾਰੀ ਖਾਲੀ ਕਰਾ ਕੇ, ਪੂਰਾ ਚੈਕਿੰਗ ਕਰਾ ਕੇ ਤੇ ਨੈਸੈਸਰੀ ਮੇਜਰਸ ਅਸੀਂ ਲਏ ਹੈ।
ਕੀ ਲੱਗ ਰਿਹਾ ਜੀ ਤੁਹਾਨੂੰ ਇਹ ਸਾਰਾ?
ਉਹ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ। ਜੋ ਵੀ ਅੱਗੇ ਫਰਦਰ ਡਿਵੈਲਪਮੈਂਟ ਹੋਊਗੀ, ਉਹ ਤੁਹਾਨੂੰ ਦੱਸ ਦੇਵਾਂਗੇ। ਹੁਣ ਫਿਲਹਾਲ ਜਿਹੜੀ ਹੈ ਉਹ ਸਾਡੀ ਪੂਰੀ ਪ੍ਰੋਪਰ ਜਿਹੜੀ ਚੈਕਿੰਗ ਇੱਥੇ ਉਹ ਚੱਲ ਆਈ ਹੈ। ਉਹਦੇ ਸੰਬੰਧੀ ਅਸੀਂ ਜਿਹੜੇ ਨੈਸੈਸਰੀ ਸਿਕਿਉਰਿਟੀ ਮੇਜਰਸ ਨੇ, ਉਹ ਸਾਰੇ ਲੈ ਰਹੇ ਹਾਂ। ਜਿਹੜੀ ਸਾਡੀ ਸਟੈਂਡਰਡ ਡਰਿਲ ਬਣੀ ਹੋਈ ਹੈ, ਉਹ ਸਾਰੀ ਅਸੀਂ ਫੋਲੋ ਕਰ ਰਹੇ ਹਾਂ। ਇੱਥੇ ਸਾਰੀ ਚੈਕਿੰਗ ਜਿਹੜੀ ਹੈ, ਉਹ ਸਾਡੀ ਚੱਲ ਰਹੀ ਹੈ। ਐਂਟੀ ਸਾਬੋਟਾਜ ਚੈਕਿੰਗ ਟੀਮਸ ਤੇ ਬਾਕੀ ਸਾਰੀ ਪੁਲਿਸ ਟੀਮਸ ਹੈ, they are on the job ਤੇ ਅਸੀਂ ਜੋ ਨੈਸੈਸਰੀ ਮੇਜਰਸ ਹੈ, ਉਹ ਸਾਰੇ ਅਸੀਂ ਲੈ ਰਹੇ ਹਾਂ।
ਅਹ ਕਿਸ ਤਰ੍ਹਾਂ ਦੀ ਥ੍ਰੈਟ ਹੈ ਸਰ? ਕਿਹਦੇ ਵੱਲੋਂ ਮੇਲ ਆਈ ਹੋਈ ਹੈ?
ਉਹ ਸਾਰਾ ਜਿਹੜਾ ਹੈ ਇਨਵੈਸਟੀਗੇਸ਼ਨ ਦਾ ਪਾਰਟ ਹੈ, ਉਹ ਸਾਰਾ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ। ਅੱਗੇ ਜਿਹੜੀ ਵੀ ਕੋਈ ਡਿਵੈਲਪਮੈਂਟਸ ਹੋਣਗੀ, ਉਹ ਅਸੀਂ ਤੁਹਾਨੂੰ ਦੱਸ ਦੇਵਾਂਗੇ, ਬਟ ਜਿਹੜੀ ਨੈਸੈਸਰੀ ਸਿਕਿਉਰਿਟੀ ਡਰਿਲ ਹੈ, ਉਹ ਸਾਰੀ ਅਸੀਂ ਫੋਲੋ ਕਰਦੇ ਹੋਏ ਤੇ ਸਾਰੇ ਕੋਰਟ ਕੰਪਲੈਕਸ ਦੀ ਅਸੀਂ ਚੈਕਿੰਗ ਅੱਜ ਕਰਾ ਰਹੇ ਹਾਂ।
ਸਰ, ਬੰਦ ਰਹੂਗਾ ਕੋਰਟ ਕੰਪਲੈਕਸ?
ਉਹ ਸਾਰਾ ਤੁਹਾਨੂੰ ਜਿਹੜੇ ਹੈਗੇ ਕੋਰਟ ਦੇ ਆਫੀਸਰਸ, ਉਹ ਤੁਹਾਨੂੰ ਦੱਸ ਸਕਦੇ ਆ। ਅਸੀਂ ਹੁਣ ਇਸ ਟਾਈਮ ਇੱਥੇ ਸਾਡੀ ਜਿਹੜੀ ਹੈ ਉਹ ਚੈਕਿੰਗ ਚੱਲ ਰਹੀ ਹੈ।
ਸਰ, ਮੇਲ ਕਿਸ ਤਰ੍ਹਾਂ ਦੀ ਆਈ ਹੈ? ਕੋਈ ਆਰਡੀਐਕਸ ਵਗੈਰਾ ਜਾਂ ਬਲਾਸਟ ਵਗੈਰਾ ਦੀ ਕੋਈ?
ਉਹ ਵੀ ਸਾਰਾ ਸਾਡਾ ਜਿਹੜਾ ਇਨਵੈਸਟੀਗੇਸ਼ਨ ਦਾ ਪਾਰਟ ਹੈ, ਉਹ ਤੁਹਾਨੂੰ after investigation, after thorough verification ਅਸੀਂ ਸਾਰਾ ਤੁਹਾਨੂੰ ਦੱਸਾਂਗੇ। ਹਜੇ ਆਹੀ ਹੈ ਕਿ ਸਾਡੀ ਇੱਥੇ ਚੈਕਿੰਗ ਚੱਲ ਰਹੀ ਹੈ। ਅਸੀਂ ਇਹਨੂੰ ਪੂਰੇ ਨੂੰ ਇਵੈਕੂਏਟ ਕਰਾ ਕੇ, ਇੱਥੋਂ ਖਾਲੀ ਕਰਾ ਕੇ ਤੇ ਇੱਕ ਇੱਕ ਚੀਜ਼ ਦੀ ਅਸੀਂ ਥੋਰੋਲੀ ਚੈਕਿੰਗ ਕਰ ਰਹੇ ਹਾਂ। ਜਿਹੜੀ ਸਾਡੀ ਡਰਿਲ ਬਣੀ ਹੋਈ ਹੈ, ਐਸਓਪੀ ਬਣੀ ਹੋਈ ਹੈ, ਉਹਨੂੰ ਅਸੀਂ ਪ੍ਰੋਪਰਲੀ ਫੋਲੋ ਕਰ ਰਹੇ ਹਾਂ।
ਕਿਹੜੀਆਂ ਕਿਹੜੀਆਂ ਟੀਮਾਂ ਸਰ?
ਇੱਥੇ ਐਂਟੀ ਸਾਬੋਟਾਜ ਚੈੱਕ ਟੀਮਸ ਜਿਹੜੀ ਹੈ ਉਹ ਸਾਡੀਆਂ ਲੱਗੀਆਂ ਹੋਈਆਂ ਨੇ। ਡੌਗ ਸਕੁਆਡ ਟੀਮ ਵੀ ਸਾਡੀ ਇੱਥੇ ਹੈਗੀ ਹੈ। ਜਿਹੜੀ ਵੀ ਟੀਮਸ ਹੈਗੀਆਂ ਨੈਸੈਸਰੀ, ਉਹ ਸਾਰੀ ਔਨ the ground ਹੈਗੀ। ਸਾਡੇ ਸਾਰੇ ਸੀਨੀਅਰ ਆਫੀਸਰਸ ਵੀ ਹੈਗੇ ਨੇ ਤੇ ਉਹ ਅਸੀਂ ਜਿਹੜੀ ਸਾਰੇ ਕਰ ਰਹੇ ਹਾਂ।
ਸਰ, ਇਹ ਕੋਰਟ ਦੇ ਨਾਲ ਚੈਂਬਰਾਂ ਨੂੰ ਵੀ ਖਾਲੀ ਕਰਾਇਆ ਗਿਆ ਜਾਂ?
ਉਹ ਸਾਰੇ ਪਾਸੇ ਸਾਡੀ ਸਿਕਿਉਰਿਟੀ ਚੈਕਿੰਗ ਚੱਲ ਰਹੀ ਹੈ। ਜਿੱਥੇ ਜਿੱਥੇ ਵੀ ਸਾਨੂੰ ਲੱਗ ਰਿਹਾ ਹੈ, ਉਹ ਸਾਰਾ ਅਸੀਂ ਚੈੱਕ ਕਰਕੇ, ਇੱਕ ਵਾਰੀ ਖਾਲੀ ਕਰਾ ਕੇ, ਪੂਰਾ ਚੈਕਿੰਗ ਕਰਾ ਕੇ ਤੇ ਨੈਸੈਸਰੀ ਮੇਜਰਸ ਅਸੀਂ ਲਏ ਹੈ।
ਇਹ ਕੀ ਲੱਗ ਰਿਹਾ ਜੀ ਤੁਹਾਨੂੰ ਇਹ ਜਿਹੜਾ?
ਉਹ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ। ਜੋ ਵੀ ਅੱਗੇ ਫਰਦਰ ਡਿਵੈਲਪਮੈਂਟ ਹੋਊਗੀ, ਉਹ ਤੁਹਾਨੂੰ ਦੱਸ ਦੇਵਾਂਗੇ। ਹੁਣ ਫਿਲਹਾਲ ਜਿਹੜੀ ਹੈ ਉਹ ਸਾਡੀ ਪੂਰੀ ਪ੍ਰੋਪਰ ਜਿਹੜੀ ਚੈਕਿੰਗ ਇੱਥੇ ਉਹ ਚੱਲ ਆਈ ਹੈ। ਉਹਦੇ ਸੰਬੰਧੀ ਅਸੀਂ ਜਿਹੜੇ ਨੈਸੈਸਰੀ ਸਿਕਿਉਰਿਟੀ ਮੇਜਰਸ ਨੇ ਉਹ ਸਾਰੇ ਲੈ ਰਹੇ ਹਾਂ। ਜਿਹੜੀ ਸਾਡੀ ਸਟੈਂਡਰਡ ਡਰਿਲ ਬਣੀ ਹੋਈ ਹੈ, ਉਹ ਸਾਰੀ ਅਸੀਂ ਫੋਲੋ ਕਰ ਰਹੇ ਹਾਂ। ਇੱਥੇ ਸਾਰੀ ਚੈਕਿੰਗ ਜਿਹੜੀ ਹੈ ਉਹ ਸਾਡੀ ਚੱਲ ਰਹੀ ਹੈ। ਐਂਟੀ ਸਾਬੋਟਾਜ ਚੈਕਿੰਗ ਟੀਮਸ ਤੇ ਬਾਕੀ ਸਾਰੀ ਪੁਲਿਸ ਟੀਮਸ ਹੈ, they are on the job ਤੇ ਅਸੀਂ ਜੋ ਨੈਸੈਸਰੀ ਮੇਜਰਸ ਹੈ ਉਹ ਸਾਰੇ ਅਸੀਂ ਲੈ ਰਹੇ ਹਾਂ।
ਅਹ ਕਿਸ ਤਰ੍ਹਾਂ ਦੀ ਥ੍ਰੈਟ ਹੈ ਸਰ? ਕਿਹਦੇ ਵੱਲੋਂ ਮੇਲ ਆਈ ਹੋਈ ਹੈ?
ਉਹ ਸਾਰਾ ਜਿਹੜਾ ਹੈ ਇਨਵੈਸਟੀਗੇਸ਼ਨ ਦਾ ਪਾਰਟ ਹੈ, ਉਹ ਸਾਰਾ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ। ਅੱਗੇ ਜਿਹੜੀ ਵੀ ਕੋਈ ਡਿਵੈਲਪਮੈਂਟਸ ਹੋਣਗੀ, ਉਹ ਅਸੀਂ ਤੁਹਾਨੂੰ ਦੱਸ ਦੇਵਾਂਗੇ, ਬਟ ਜਿਹੜੀ ਨੈਸੈਸਰੀ ਸਿਕਿਉਰਿਟੀ ਡਰਿਲ ਹੈ ਉਹ ਸਾਰੀ ਅਸੀਂ ਫੋਲੋ ਕਰਦੇ ਹੋਏ ਤੇ ਸਾਰੇ ਕੋਰਟ ਕੰਪਲੈਕਸ ਦੀ ਅਸੀਂ ਚੈਕਿੰਗ ਅੱਜ ਕਰਾ ਰਹੇ ਹਾਂ।
ਸਰ, ਬੰਦ ਰਹੂਗਾ ਕੋਰਟ?
ਉਹ ਸਾਰਾ ਤੁਹਾਨੂੰ ਜਿਹੜੇ ਹੈਗੇ ਕੋਰਟ ਦੇ ਆਫੀਸਰਸ, ਉਹ ਤੁਹਾਨੂੰ ਦੱਸ ਸਕਦੇ ਆ। ਅਸੀਂ ਹੁਣ ਇਸ ਟਾਈਮ ਇੱਥੇ ਸਾਡੀ ਜਿਹੜੀ ਹੈ ਉਹ ਚੈਕਿੰਗ ਚੱਲ ਰਹੀ ਹੈ।
ਸਰ, ਮੇਲ ਕਿਸ ਤਰ੍ਹਾਂ ਦੀ ਆਈ ਹੈ? ਕੋਈ ਆਰਡੀਐਕਸ ਵਗੈਰਾ ਜਾਂ ਬਲਾਸਟ ਵਗੈਰਾ ਦੀ ਕੋਈ?
ਉਹ ਵੀ ਸਾਰਾ ਸਾਡਾ ਜਿਹੜਾ ਇਨਵੈਸਟੀਗੇਸ਼ਨ ਦਾ ਪਾਰਟ ਹੈ, ਉਹ ਤੁਹਾਨੂੰ after investigation, after thorough verification ਅਸੀਂ ਸਾਰਾ ਤੁਹਾਨੂੰ ਦੱਸਾਂਗੇ। ਹਜੇ ਆਹੀ ਹੈ ਕਿ ਸਾਡੀ ਇੱਥੇ ਚੈਕਿੰਗ ਚੱਲ ਰਹੀ ਹੈ। ਅਸੀਂ ਇਹਨੂੰ ਪੂਰੇ ਨੂੰ ਇਵੈਕੂਏਟ ਕਰਾ ਕੇ, ਇੱਥੋਂ ਖਾਲੀ ਕਰਾ ਕੇ ਤੇ ਇੱਕ ਇੱਕ ਚੀਜ਼ ਦੀ ਅਸੀਂ ਥੋਰੋਲੀ ਚੈਕਿੰਗ ਕਰ ਰਹੇ ਹਾਂ। ਜਿਹੜੀ ਸਾਡੀ ਡਰਿਲ ਬਣੀ ਹੋਈ ਹੈ, ਐਸਓਪੀ ਬਣੀ ਹੋਈ ਹੈ, ਉਹਨੂੰ ਅਸੀਂ ਪ੍ਰੋਪਰਲੀ ਫੋਲੋ ਕਰ ਰਹੇ ਹਾਂ।
ਕਿਹੜੀਆਂ ਕਿਹੜੀਆਂ ਟੀਮਾਂ ਸਰ?
ਇੱਥੇ ਐਂਟੀ ਸਾਬੋਟਾਜ ਚੈੱਕ ਟੀਮਸ ਜਿਹੜੀ ਹੈ ਉਹ ਸਾਡੀਆਂ ਲੱਗੀਆਂ ਹੋਈਆਂ ਨੇ। ਡੌਗ ਸਕੁਆਡ ਟੀਮ ਵੀ ਸਾਡੀ ਇੱਥੇ ਹੈਗੀ ਹੈ। ਜਿਹੜੀ ਵੀ ਟੀਮਸ ਹੈਗੀਆਂ ਨੈਸੈਸਰੀ, ਉਹ ਸਾਰੀ ਔਨ the ground ਹੈਗੀ। ਸਾਡੇ ਸਾਰੇ ਸੀਨੀਅਰ ਆਫੀਸਰਸ ਵੀ ਹੈਗੇ ਨੇ ਤੇ ਉਹ ਅਸੀਂ ਜਿਹੜੀ ਸਾਰੇ ਕਰ ਰਹੇ ਹਾਂ।